14 ਦਸੰਬਰ ਨੂੰ ਹੋਣ ਵਾਲੀਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਲਈ ਜ਼ੋਨ ਨਨਹੇੜਾ ਤੋਂ ਬਸਪਾ ਉਮੀਦਵਾਰ ਘੜਾਮਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਪਿੰਡ ਬਸਾਮਾ ਖੇੜੀ ਵਿਖੇ ਬਸਪਾ ਪੰਜਾਬ ਦੇ ਜਨਰਲ ਸਕੱਤਰ ਜਗਜੀਤ ਸਿੰਘ ਛੜਬੜ ਨੇ ਕਿਹਾ ਕਿ ਕਾਂਗਰਸ, ਅਕਾਲੀ ਦਲ, ਭਾਜਪਾ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਵਧੀਕੀਆਂ ਹੋਈਆਂ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਪੰਜਾਬੀਆਂ ਦਾ ਭਲਾ ਸਿਰਫ ਬਸਪਾ ਹੀ ਕਰ ਸਕਦੀ ਹੈ। ਤੁਸੀਂ ਦੇਖ ਰਹੇ ਹੋ ਪੱਤਰਕਾਰ ਰਣਵੀਰ ਸਿੰਘ ਲਲੜੂ ਦੀ ਖਾਸ ਰਿਪੋਰਟ।
ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਚੁਣਾਵ ਚੋਣ ਨਿਸ਼ਾਨ ਹਾਥੀ ਤੇ ਲੜਿਆ ਜਾ ਰਿਹਾ। ਉਸੇ ਲੜੀ ਦੇ ਤਹਿਤ ਵਿਧਾਨ ਸਭਾ ਹਲਕਾ ਘਨੌਰ ਤੋਂ, ਜੋ ਕਿ ਪਟਿਆਲਾ ਜ਼ਿਲ੍ਹਾ ਪਰਿਸ਼ਦ ਜ਼ੋਨ ਨਨਹੇੜਾ ਤੋਂ ਬਹੁਜਨ ਸਮਾਜ ਪਾਰਟੀ ਦੇ ਅਣਥੱਕ, ਇਮਾਨਦਾਰ ਔਰ ਪੜ੍ਹੇ ਲਿਖੇ ਸਤਿਕਾਰਯੋਗ ਐਕਸ ਸਰਵਿਸਮੈਨ ਗੁਰਦਾਸ ਸਿੰਘ ਜੀ ਫੌਜੀ ਘੜਾਮਾ ਸਾਹਿਬ ਨੂੰ ਜ਼ਿਲ੍ਹਾ ਪਰਿਸ਼ਦ ਤੋਂ ਉਮੀਦਵਾਰ ਐਲਾਨਿਆ ਹੈ। ਸੋ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮੈਂ ਹਲਕਾ ਜ਼ੋਨ ਨਨਹੇੜਾ ਦੇ ਸਮੁੱਚੇ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆਉਣ ਵਾਲੀ 14 ਤਰੀਕ ਨੂੰ ਆਪਣਾ ਇੱਕੋ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਹਾਥੀ ਤੇ ਮੋਹਰ ਲਗਾ ਕੇ ਇਸ ਜ਼ੋਨ ਤੋਂ ਸਰਦਾਰ ਗੁਰਦਾਸ ਸਿੰਘ ਘੜਾਮਾ ਨੂੰ ਕਾਮਯਾਬ ਬਣਾਓ, ਤਾਂ ਕਿ ਜੋ ਇਸ ਦੇਸ਼ ਤੇ ਰਾਜ ਕਰ ਰਹੀਆਂ ਸੱਤਾਧਾਰੀ ਪਾਰਟੀਆਂ, ਜਿਨ੍ਹਾਂ ਨੇ ਇਸ ਦੇਸ਼ ਤੇ ਰਾਜ ਕੀਤਾ ਜਾਂ ਅੱਜ ਕਰ ਰਹੀਆਂ ਨੇ, ਜਾਂ ਉਹ ਕਾਂਗਰਸ ਹੈ ਜਾਂ ਅਕਾਲੀ ਦਲ ਬੀਜੇਪੀ ਹੈ ਜਾਂ ਆਮ ਆਦਮੀ ਪਾਰਟੀ ਹੈ, ਜਿਨ੍ਹਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਆ ਪਰ ਅੱਜ ਤੱਕ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਇਹਨਾਂ ਅਜਮਾਈ ਹੋਈ ਪਾਰਟੀਆਂ ਨੂੰ, ਅਜਮਾਏ ਹੋਏ ਲੀਡਰਾਂ ਨੂੰ ਵਾਰ-ਵਾਰ ਨਾ ਪਰਖੀਏ। ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਅੰਦਰ ਕੋਈ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦਾ ਚੁਣਾਵ ਜੋ ਲੜ ਰਹੇ ਆ ਔਰ ਖਾਸ ਕਰਕੇ ਨਨਹੇੜਾ ਜ਼ੋਨ ਤੋਂ ਮੈਂ ਵੋਟਰਾਂ ਨੂੰ ਜਗਜੀਤ ਸਿੰਘ ਛੜਬੜ, ਜਨਰਲ ਸੈਕਟਰੀ ਬੀਐਸਪੀ ਪੰਜਾਬ ਬਤੌਰ ਅਪੀਲ ਕਰਦਾ ਆ ਕਿ ਆਉਣ ਵਾਲੀ 14 ਤਰੀਕ ਨੂੰ ਚੋਣ ਨਿਸ਼ਾਨ ਹਾਥੀ ਦਾ ਬਟਨ ਦਬਾ ਕੇ ਸਰਦਾਰ ਗੁਰਦਾਸ ਸਿੰਘ ਫੌਜੀ ਨੂੰ ਪਟਿਆਲਾ ਜ਼ੋਨ ਤੋਂ ਜ਼ਿਲ੍ਹਾ ਪਰਿਸ਼ਦ ਮੈਂਬਰ ਬਣਾਈਏ, ਤਾਂ ਕਿ ਜੋ ਸਾਡੇ ਲੋਕਾਂ ਦੀ ਸਮੱਸਿਆ, ਜੋ ਗਰੀਬ ਲੋਕਾਂ ਦੀਆਂ ਸਮੱਸਿਆ ਆ, ਉਹਨਾਂ ਨੂੰ ਇਹ ਜਿੱਤ ਕੇ ਪੰਜਾਬ ਦੇ ਅੰਦਰ, ਜ਼ਿਲ੍ਹਾ ਪਟਿਆਲਾ ਦੇ ਅੰਦਰ ਇਹ ਵਿਕਾਸ ਕਰਨ, ਨੌਜਵਾਨਾਂ ਦੇ ਰੁਜ਼ਗਾਰ ਲਈ ਔਰ ਗਰੀਬ ਵਰਗ ਦੇ ਲਈ, ਕੱਚੇ ਮਕਾਨਾਂ ਦੇ ਲਈ, ਪੈਨਸ਼ਨਾਂ ਦੇ ਲਈ, ਸ਼ਗਨ ਸਕੀਮਾਂ ਦੇ ਲਈ ਔਰ ਸਾਡੀ ਡਿਵੈਲਪਮੈਂਟ ਵਿਕਾਸ ਦੇ ਲਈ ਇਹ ਉਪਰਾਲੇ ਕਰਨਗੇ। ਸਾਨੂੰ ਉਮੀਦ ਹੈ, ਕਿਉਂਕਿ ਗੁਰਦਾਸ ਸਿੰਘ ਜੀ ਜਿੱਥੇ ਅੱਜ ਇਲੈਕਸ਼ਨ ਲੜ ਰਹੇ ਆ, ਉੱਥੇ ਨੈਸ਼ਨਲ ਪਾਰਟੀ ਬਹੁਜਨ ਸਮਾਜ ਪਾਰਟੀ ਪਟਿਆਲਾ ਜ਼ਿਲ੍ਹਾ ਦੇ ਜਨਰਲ ਸੈਕਟਰੀ ਆ ਔਰ ਐਕਸ ਸਰਵਿਸਮੈਨ ਦੀ ਜੋ ਇਹਨਾਂ ਦੀ ਫੌਜ ਐਕਸ ਕਮੇਟੀ ਬਣੀ, ਉਹਨਾਂ ਦੇ ਵਿੱਚ ਵੀ ਸਰਗਰਮ ਭੂਮਿਕਾ ਨਿਭਾ ਰਹੇ ਆ, ਜਿਨ੍ਹਾਂ ਦੇ ਵਿੱਚ ਬੜਾ ਜਜ਼ਬਾ ਆ ਕੌਮ ਔਰ ਸਮਾਜ ਦੀ ਸੇਵਾ ਕਰਨ ਦਾ। ਸੋ ਦੁਬਾਰੇ ਫੇਰ ਮੈਂ ਇਹੀ ਅਪੀਲ ਕਰਦਾ ਹੋਇਆ ਆਪ ਤੋਂ ਰਜ਼ਾ ਚਾਹੁੰਦਾ ਕਿ ਆਉਣ ਵਾਲੀ 14 ਤਰੀਕ ਨੂੰ ਚੋਣ ਨਿਸ਼ਾਨ ਹਾਥੀ ਦਾ ਬਟਨ ਦਬਾ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਗੁਰਦਾਸ ਸਿੰਘ ਘੜਾਮਾ ਨੂੰ ਕਾਮਯਾਬ ਕਰੋ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।